ਕਈ ਵਾਰ ਜੀਵ ਕਹਿੰਦੇ, ਮਾਲਕੋ, ਤੁਸੀਂ ਗਰਮੀ 'ਚ ਵੀ, ਜੂਨ ਜੁਲਾਈ 'ਚ ਵੀ ਕੰਬਲੀ ਲੈ ਕੇ ਬਹਿ ਜਾਂਦੇ ਹੋ, ਕੰਬਲੀ ਲੈ ਕੇ ਜਾਂਦੇ ਹੋ। ਇਹ ਕਿ ਗਰਮੀ ਬਾਹਰ ਹੈ, ਠੀਕ ਹੈ, ਸਾਨੂੰ ਬਾਹਰੋਂ ਗਰਮੀ ਜ਼ਰੂਰ ਆਉਂਦੀ ਹੈ, ਪਰ ਗਰਮੀ ਸਾਨੂੰ ਪਰੇਸ਼ਾਨ ਨਹੀਂ ਕਰਦੀ। ਜਿੰਨੇ ਮਰਜ਼ੀ ਹੁਮਸ ਵਿੱਚ ਬਿਠਾ ਦਿਓ ਸਾਨੂੰ, ਅਸੀਂ ਸ਼ਾਂਤ ਹੋ ਕੇ ਬੈਠਾਂਗੇ। ਜਿੱਦਾਂ ਕਈ ਜਗ੍ਹਾ ਸੇਵਾਦਾਰਾਂ ਨੂੰ ਪੁੱਛੋ, ਇਦਾਂ ਦੇ ਕਮਰਿਆਂ 'ਚ ਜਾ ਕੇ ਬਹਿ ਜਾਂਦੇ ਸੇਵਾਦਾਰ, ਮਾਲਕੋ, ਇੰਨੀ ਗਰਮੀ 'ਚ ਕਿੱਦਾਂ ਬੈਠੇ ਹੋ ਤੁਸੀਂ, ਹੈਂ? ਅੰਦਰ ਤਾਂ ਹੁੰਮਾ ਹੀ ਬੜਾ ਹੈ, ਹਵਾ ਹੀ ਨਹੀਂ ਆਉਂਦੀ, ਕਿਉਂਕਿ ਖਿੜਕੀਆਂ ਵੀ ਬੰਦ ਹੈ, ਪਰਦੇ ਲੱਗੇ ਹੋਏ ਹੈ। ਇਹ ਕਿ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ। ਜਿਹੜਾ ਅੰਦਰਲੀ ਅਵਸਥਾ ਹੈ ਨਾ, ਉਹ ਅੰਦਰਲੀ ਅਵਸਥਾ ਤਾਂ ਆਨੰਦ ਦੀ ਅਵਸਥਾ ਹੈ। ਜਿੱਦਾਂ ਕਹਿੰਦੇ ਆ ਨਾ ਕਿ ਗੁਰੂਆਂ ਰਹਿਬਰਾਂ ਨੂੰ ਜਾਂ ਸ੍ਰੀ ਗੁਰੂ ਅਰਜਨ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ ਉਹਨਾਂ ਨੂੰ, ਸਰੀਰ ਤੇ ਛਾਲੇ ਜ਼ਰੂਰ ਪਏ, ਪਰ ਅੰਦਰੋਂ ਉਹ ਪੂਰੀ ਤਰ੍ਹਾਂ ਸ਼ਾਂਤ ਸੀ। ਉਹ ਕਹਿੰਦੇ ਇਹ ਹੱਡ ਮਾਸ ਦਾ ਬਣਿਆ ਸਰੀਰ ਹੈ, ਇਹਨੂੰ ਤਾਂ ਚਲੋ ਜੋ ਵੀ ਹੈ ਅਸਰ ਹੋਣਾ ਹੀ ਹੈ, ਤੇ ਗਰਮ ਚਾਹ ਡਿੱਗੇਗੀ, ਗਰਮ ਰੇਤ ਡਿੱਗੇਗੀ ਤਾਂ ਛਾਲੇ ਪੈਣੇ ਹੀ ਹੈ। ਪਰ ਅੰਦਰ ਦੀ ਅਵਸਥਾ ਉਹਨਾਂ ਦੀ ਕਿਹੜੀ ਸੀ? ਗੁਰੂਆਂ ਦੀ ਅਵਸਥਾ ਸ਼ਾਂਤੀ ਵਾਲੀ, ਆਨੰਦ ਵਾਲੀ। ਸੋ ਇਹ ਕਲਾ ਗੁਰੂ ਰਹਿਬਰ ਸਾਨੂੰ ਸਿਖਾਉਂਦੇ ਆ ਕਿ ਤੁਸੀਂ ਥੋੜ੍ਹੀ ਜਿਹੀ ਅਗਰ ਮਿਹਨਤ ਕਰੋ, ਥੋੜ੍ਹਾ ਜਿਹਾ ਅਗਰ ਮੈਡੀਟੇਸ਼ਨ ਦੇ ਨਾਲ ਜੁੜੋ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਝੋ, ਤਾਂ ਤੁਸੀਂ ਹਰ ਪਰਿਸਥਿਤੀ ਤੇ ਕੰਟਰੋਲ ਕਰ ਸਕਦੇ ਹੋ ਕਿ ਜੀਵਨ 'ਚ ਹਾਲਾਤ ਤਾਂ ਆਉਣਗੇ, ਪਰ ਤੁਹਾਡੇ ਤੇ ਉਹਦਾ ਅਸਰ ਨਹੀਂ ਹੋਏਗਾ। ਇਹਨੂੰ ਕਹਿੰਦੇ ਕਿ ਅੰਦਰੋਂ ਬੰਦਾ ਇੰਨਾ ਮਜ਼ਬੂਤ ਹੋ ਜਾਂਦਾ, ਇੰਨਾ ਸਟਰੋਂਗ ਹੋ ਜਾਂਦਾ ਹੈ ਕਿ ਬਾਹਰ ਦੀਆਂ ਚੀਜ਼ਾਂ ਦਾ ਪ੍ਰਭਾਵ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਨ੍ਹਾਂ ਨੇ ਉਹ ਜਾਣ ਲਿਆ ਉਹਨਾਂ ਦੇ ਖੂਨ ਨਹੀਂ ਨਿਕਲਣਾ, ਸੱਟ ਨਹੀਂ ਲੱਗਣੀ, ਜਾਂ ਕਿਤੇ ਉਹਨਾਂ ਐਦਾਂ ਠੋਕਰ ਲੱਗੀ ਤਾਂ ਉਹਨਾਂ ਨੂੰ ਤਕਲੀਫ, ਯਾਨੀ ਬਾਡੀ ਦੇ ਵਿੱਚੋਂ ਖੂਨ ਜ਼ਰੂਰ ਨਿਕਲੇਗਾ, ਪਰ ਉਹ ਹਾਲਾਤ ਨੂੰ ਅੰਦਰੋਂ ਇੰਨਾ ਉਹ ਫੀਲ ਨਹੀਂ ਕਰਨਗੇ। ਉਹ ਕਹਿੰਦੇ ਹੋ ਗਿਆ, ਸ਼ੁਕਰ ਹੈ, ਠੀਕ ਵੀ ਹੋ ਜਾਣਾ। ਜਿੱਦਾਂ ਬੰਦਾ ਮਾੜੇ ਜਿਹੇ ਦੁੱਖ ਨੂੰ ਦੇਖ ਕੇ ਘਬਰਾ ਜਾਂਦਾ ਹੈ, ਹਾਏ ਮੇਰਾ ਕੀ ਬਣੇਗਾ। ਜ਼ਰਾ ਗੌਰ ਕਰਨਾ। ਇਸ ਲਈ ਤੁਹਾਨੂੰ ਇੱਕ ਨੁਕਤਾ ਦੇਵਾਂਗੇ ਕਿ ਜਦੋਂ ਜੀਵਨ 'ਚ ਪਰੇਸ਼ਾਨੀ ਆਵੇ ਨਾ, ਕਈ ਵਾਰ ਬੰਦਾ ਸੋਚਣ ਲੱਗ ਜਾਂਦਾ ਹੈ, ਅੱਜ ਮੇਰੇ ਬੱਚੇ ਦੀ ਸ਼ਾਦੀ ਨਾ ਹੋਏ ਕੀ ਬਣੇਗਾ, ਕੀ ਹੋਏਗਾ, ਆ ਮੇਰੀ ਨੌਕਰੀ ਚਲੀ ਗਈ ਕੀ ਬਣੇਗਾ, ਕੀ ਹੋਏਗਾ, ਜੇ ਆਹ ਕੰਮ ਇਦਾਂ ਹੋ ਗਿਆ ਤਾਂ ਕੀ ਹੋਏਗਾ। ਇਦਾਂ ਦੀਆਂ ਬਹੁਤ ਟੈਨਸ਼ਨਾਂ ਬੰਦਾ ਉਦਾਂ ਹੀ ਸੋਚ ਸੋਚ ਕੇ ਲੈਂਦਾ ਰਹਿੰਦਾ ਹੈ। ਹੋ ਜਾਂਦਾ ਕਿ ਨਹੀਂ? ਅੱਜ ਮੈਂ ਦੁਕਾਨ ਖੋਲ੍ਹ ਲਈ, ਦੁਕਾਨ ਨਾ ਚੱਲੀ, ਫੇਰ ਕੀ ਬਣੂਗਾ? ਅੱਜ ਮੇਰੀ ਨੌਕਰੀ ਚਲੀ ਗਈ, ਫੇਰ ਕੀ ਬਣੂਗਾ? ਅੱਜ ਮੇਰੇ ਘਰ 'ਚ ਚੋਰੀ ਹੋ ਗਈ, ਫਿਰ ਕੀ ਬਣੂਗਾ? ਅੱਜ ਆਹ ਕੰਮ ਮੇਰਾ ਹੋ ਗਿਆ, ਫਿਰ ਮੇਰਾ ਕੀ ਹੋਏਗਾ? ਹੁਣ ਜਦੋਂ ਇਦਾਂ ਦੀਆਂ ਚੀਜ਼ਾਂ ਅਸੀਂ ਸੋਚਦੇ ਹਾਂ ਤਾਂ ਹਾਲੇ ਹੋਇਆ ਕੁਝ ਵੀ ਨਹੀਂ ਹੈ, ਪਰ ਸੋਚ ਸੋਚ ਕੇ ਪਹਿਲੇ ਹੀ ਦੁਖੀ ਹੁੰਦੇ ਰਹਿੰਦੇ, ਪਰ ਕੀ ਹੋਏਗਾ? ਇੱਥੇ ਤੁਹਾਨੂੰ ਕਵਾਂਗੇ ਕਿ ਜਿਨ੍ਹਾਂ ਨੇ ਅੰਦਰੋਂ ਆਪਣੇ ਮਾਲਿਕ ਨੂੰ ਜਾਣ ਲਿਆ ਨਾ, ਉਹ ਪਤਾ ਕੀ ਕਹਿੰਦੇ ਹੈ? ਉਹ ਇਹ ਨਹੀਂ ਕਹਿੰਦੇ ਕੀ ਹੋਏਗਾ, ਉਹ ਕਹਿੰਦੇ ਜੋ ਹੋਏਗਾ ਦੇਖਿਆ ਜਾਏਗਾ, ਮੇਰਾ ਮਾਲਿਕ ਮੇਰੇ ਨਾਲ ਹੈ, ਕੀ ਫਰਕ ਪੈਂਦਾ ਜੋ ਹੋਏਗਾ। ਜੇ ਹੁੰਦਾ ਬੰਦਾ ਕਹਿੰਦਾ ਨਾ, ਉਹ ਕੀ ਹੋਇਆ ਜੇ ਰਸਤੇ 'ਚ ਗੱਡੀ ਖਰਾਬ ਹੋ ਗਈ, ਇਹ ਟੈਨਸ਼ਨ ਵਾਲਾ ਬੰਦਾ ਹੈ, ਕੀ ਬਣੂਗਾ ਜੇ ਰਸਤੇ 'ਚ ਗੱਡੀ ਖਰਾਬ ਹੋ ਗਈ? ਤਾਂ ਜਿਹੜਾ ਮਾਲਿਕ ਦੇ ਪਿਆਰ ਵਾਲਾ, ਉਹ ਕਹਿੰਦੇ ਹੋਏਗੀ ਤਾਂ ਦੇਖੀ ਜਾਏਗੀ, ਹਾਲੇ ਤਾਂ ਚੱਲ ਰਹੀ ਹੈ ਨਾ, ਇਹਦਾ ਆਨੰਦ ਲਈਏ। ਜਦੋਂ ਹੋਏਗੀ ਦੇਖੀ ਜਾਏਗੀ, ਪਹਿਲੇ ਕੀ ਸੋਚਣਾ? ਹੁਣ ਤਾਂ ਸਫ਼ਰ ਦਾ ਆਨੰਦ ਲਓ, ਹੁਣ ਤਾਂ ਜ਼ਿੰਦਗੀ ਦਾ ਆਨੰਦ ਲਓ। ਜਦੋਂ ਕੁਝ ਹੋਏਗਾ ਦੇਖਿਆ ਜਾਏਗਾ, ਕਿਉਂਕਿ ਜਿਸਨੇ ਜ਼ਿੰਦਗੀ ਦਿੱਤੀ ਹੈ, ਜੇ ਕੁਝ ਇਦਾਂ ਦਾ ਹਾਲਾਤ ਹੋਇਆ ਵੀ ਤਾਂ ਮੈਨੂੰ ਉਹ ਚੋਂ ਨਿਕਲਣ ਦੀ ਤਾਕਤ ਵੀ ਉਹ ਜ਼ਰੂਰ ਦੇਵੇਗਾ। ਮੈਂ ਕਿਉਂ ਪਹਿਲੇ ਟੈਨਸ਼ਨ ਲਵਾਂ?
ਪਹਿਲੇ ਹੀ ਨਾ ਟੈਨਸ਼ਨ ਲਓ। ਬੰਦਾ ਕੀ ਹੈ, ਪਹਿਲੇ ਹੀ ਟੈਨਸ਼ਨਾਂ ਲੈ ਕੇ ਬਹਿ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਜਿਸ ਤਰ੍ਹਾਂ ਕਈ ਵਾਰ ਹੁੰਦਾ ਨਾ ਕਿ ਇੱਕ ਔਰਤ ਦੇ ਗਰਭ 'ਚ ਬੱਚਾ ਹੈ, ਤਾਂ ਜੇ ਉਹ ਸੋਚੇ ਪਤਾ ਨਹੀਂ ਕੀ ਹੋਣਾ ਹੈ, ਕੀ ਹੋਣ ਦਾ ਮਤਲਬ ਪਤਾ ਨਹੀਂ ਬੱਚਾ ਸਹੀ ਹੋਣਾ, ਮੈਨੂੰ ਨਾ ਕੁਝ ਹੋ ਜਾਵੇ, ਬੱਚੇ ਨੂੰ ਨਾ ਕੁਝ ਹੋਵੇ, ਤਾਂ ਪਹਿਲੇ ਹੀ ਟੈਨਸ਼ਨਾਂ ਲੈ ਲੈ ਕੇ ਉਹ ਆਪਣੀ ਸਿਹਤ ਨੂੰ ਜ਼ਿਆਦਾ ਸੋਚ ਸੋਚ ਕੇ ਖਰਾਬ ਕਰ ਲੈਂਦੀ ਮਾਂ। ਤਾਂ ਜੇ ਮਾਂ ਸੋਚੇ ਉਹ ਮਾਲਿਕ ਨਾਲ ਹੈ, ਜੋ ਹੋਏਗਾ ਅੱਛਾ ਹੀ ਹੋਏਗਾ, ਨਾ ਮੈਨੂੰ ਕੁਝ ਹੋਣਾ ਨਾ ਮੇਰੇ ਬੱਚੇ ਨੂੰ ਕੁਝ ਹੋਣਾ, ਤਾਂ ਉਹਦਾ ਹਰ ਦਿਨ ਹਰ ਘੜੀ ਕਿੱਦਾਂ ਗੁਜ਼ਰੇਗੀ? ਸ਼ਾਂਤੀ ਨਾਲ, ਖੁਸ਼ੀ ਨਾਲ। ਇਸ ਲਈ ਜਿਹੜੇ ਮਾਲਿਕ ਦੇ ਪਿਆਰੇ, ਉਹ ਇਹ ਪਰਵਾਹ ਨਹੀਂ, ਇਹ ਚਿੰਤਾ ਨਹੀਂ ਕਰਦੇ ਕੀ ਹੋਏਗਾ ਅਗਰ ਇਦਾਂ ਹੋ ਗਈ, ਕੀ ਹੋਏਗਾ ਅਗਰ ਉਦਾਂ ਹੋ ਗਈ, ਬਲਕਿ ਉਹ ਕਹਿੰਦੇ ਐ ਉਹ ਮੇਰਾ ਮਾਲਿਕ ਮੇਰੇ ਨਾਲ ਹੈ, ਜੋ ਹੋਏਗਾ ਅੱਛਾ ਹੀ ਹੋਏਗਾ, ਜਦੋਂ ਹੋਏਗਾ ਦੇਖਿਆ ਜਾਏਗਾ, ਜੋ ਹੋਏਗਾ ਦੇਖਿਆ ਜਾਏਗਾ, ਕਿਉਂਕਿ ਉਹਦੀ ਰਹਿਮਤ, ਉਹ ਮੇਰਾ ਮਾਲਿਕ ਮੇਰੇ ਨਾਲ ਹੈ, ਪਹਿਲੇ ਕਿਉਂ ਫਿਕਰ ਕਰਨੀ। ਸੋ ਆਪਣੇ ਇਹ ਪਲਾਂ ਦਾ, ਇਹ ਜੀਵਨ ਦਾ ਆਨੰਦ ਲੈਣਾ ਹੈ ਇੱਕ ਇੱਕ ਪਲ ਦਾ। ਅਸੀਂ ਐਵੇਂ ਡਰ ਡਰ ਕੇ ਆਪਣੇ ਇਹਨਾਂ ਪਲਾਂ ਨੂੰ, ਇਹਨਾਂ ਘੜੀਆਂ ਨੂੰ ਬਰਬਾਦ ਨਹੀਂ ਕਰਨਾ ਅਸੀਂ, ਕਿਉਂਕਿ ਇਹ ਪਲ ਬੜੇ ਕੀਮਤੀ ਹੈ। ਸਮਝ ਆ ਗਈ ਕਿ ਨਹੀਂ? ਇਸ ਲਈ ਫਿਰ ਕਵਾਂਗੇ, ਡਰ ਨੂੰ ਆਪਣੇ ਉੱਪਰ ਇੰਨਾ ਹਾਵੀ ਨਾ ਹੋਣ ਦਿਓ ਕਿ ਡਰ ਹੀ ਤੁਹਾਡੀ ਜਾਨ ਲੈ ਲਵੇ। ਕਿਉਂਕਿ ਜ਼ਿਆਦਾਤਰ ਜਿੱਦਾਂ ਹੀ ਕਈ ਵਾਰ ਦੱਸੀਦਾ ਹੈ ਕਿ ਜੋ ਡਰ ਗਿਆ ਸਮਝੋ, ਇਹ ਡਰ ਹੀ ਬੰਦੇ ਦੀ ਜਾਨ ਲੈ ਲੈਂਦਾ ਹੈ। ਇਸ ਲਈ ਡਰ ਨੂੰ ਹਾਵੀ ਨਹੀਂ ਹੋਣ ਦੇਣਾ, ਆਪਣੇ ਵਿਸ਼ਵਾਸ ਨੂੰ ਆਪਣੇ ਤੇ ਹਾਵੀ ਕਰੋ, ਆਪਣੇ ਹਿੰਮਤ ਨੂੰ ਆਪਣੇ ਤੇ ਹਾਵੀ ਕਰੋ ਕਿ ਮੈਂ ਨਹੀਂ ਡਰਦਾ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ, ਉਹ ਹਰ ਪਲ ਮੇਰੇ। ਇਸ ਲਈ ਤੁਹਾਡੇ ਅੰਦਰ ਡਰ ਹੈ ਜਾਂ ਵਿਸ਼ਵਾਸ ਹੈ, ਚੈੱਕ ਕਰੋ ਥੋੜਾ ਆਪਣੇ ਆਪ ਨੂੰ। ਜਿਹਨਾਂ ਅੰਦਰ ਡਰ ਹੈ ਉਹਨਾਂ ਦੀ ਜ਼ਿੰਦਗੀ ਫਿਰ ਸਮਝ ਲਓ ਮਰ ਮਰ ਕੇ ਜੀ ਰਹੇ ਆ ਉਹ। ਤਾਂ ਜਿਹਨਾਂ ਅੰਦਰ ਵਿਸ਼ਵਾਸ ਹੈ ਉਹੀ ਜੀਵਨ ਦੇ ਹਰ ਪਲ ਦਾ ਪੂਰਾ ਆਨੰਦ ਲੈਂਦੇ ਆ, ਉਹ ਜੀਵਨ ਦੇ ਹਰ ਪਲ ਦਾ ਪੂਰਾ ਮਜ਼ਾ ਲੈਂਦੇ ਆ। ਜਿੱਦਾਂ ਇੱਕ ਬਾਦਸ਼ਾਹ ਨੇ ਸਵਾਲ ਕੀਤਾ ਸੀ ਆਪਣੇ ਵਜ਼ੀਰ ਨੂੰ ਕਿ ਵਜ਼ੀਰ, ਜ਼ਿੰਦਗੀ ਜੀਣਾ ਕਿਹਨੂੰ ਕਹਿੰਦੇ ਆ? ਤਾਂ ਉਸ ਵੇਲੇ ਵਜ਼ੀਰ ਨੇ ਕਿਹਾ ਕਿ ਮਹਾਰਾਜਾ, ਜਿਹੜੀ ਜ਼ਿੰਦਗੀ ਤੁਸੀਂ, ਮੈਂ ਜਾਂ ਹੋਰ ਲੋਕ ਜੀਂਦੇ ਆ ਨਾ, ਇਹ ਜ਼ਿੰਦਗੀ ਨਹੀਂ ਹੈ। ਤੁਸੀਂ ਪੁੱਛਿਆ ਜ਼ਿੰਦਗੀ ਜੀਣਾ ਕਿਹਨੂੰ ਕਹਿੰਦੇ ਆ, ਤਾਂ ਮੈਂ ਇੱਕ ਸ਼ਖਸੀਅਤ ਨੂੰ ਜਾਣਦਾ ਜਿਹਨੂੰ ਕਹਿੰਦੇ ਆ ਜ਼ਿੰਦਗੀ ਜੀਣਾ, ਜ਼ਿੰਦਗੀ ਜੀਣ ਦੀ ਕਲਾ। ਤਾਂ ਬਾਦਸ਼ਾਹ ਕਹਿੰਦਾ ਫਿਰ ਮੈਂ ਵੀ ਉਹਨੂੰ ਦੇਖਣਾ ਚਾਹੁੰਦਾ ਹਾਂ ਕਿ ਕੌਣ ਹੈ, ਕਿਹੜੀ ਸ਼ਖਸੀਅਤ ਹੈ। ਤਾਂ ਵਜ਼ੀਰ ਨੇ ਦੱਸਿਆ ਜੋ ਇੱਕ ਫਕੀਰ, ਉਹ ਹਰ ਵੇਲੇ ਆਨੰਦ ਵਿੱਚ ਰਹਿੰਦਾ ਹੈ, ਹਰ ਵੇਲੇ ਖੁਸ਼ ਰਹਿੰਦਾ ਹੈ। ਮਹਾਰਾਜ, ਕੋਈ ਵੀ ਹਾਲਾਤ ਹੋ ਜਾਵੇ, ਕਿਸੇ ਤਰ੍ਹਾਂ ਦੀ ਵੀ ਸਾਹਮਣੇ ਮੁਸ਼ਕਿਲ ਆ ਜਾਵੇ, ਉਹਦੇ ਚਿਹਰੇ ਤੇ ਹਰ ਵੇਲੇ ਖੁਸ਼ੀ ਰਹਿੰਦੀ ਹੈ। ਬਾਦਸ਼ਾਹ ਕਹਿੰਦਾ ਅੱਛਾ, ਬੜੀ ਤੋਂ ਬੜੀ ਮੁਸ਼ਕਿਲ 'ਚ ਵੀ ਖੁਸ਼ ਰਹਿੰਦਾ ਹੈ? ਵਜ਼ੀਰ ਕਹਿੰਦਾ ਜੀ ਹਾਂ, ਔਰ ਜ਼ਿੰਦਗੀ ਦਾ ਮਤਲਬ ਹੀ ਇਹ ਹੈ ਕਿ ਹਰ ਪਲ ਸਾਡਾ ਖੁਸ਼ੀ ਨਾਲ ਗੁਜ਼ਰੇ, ਆਨੰਦ ਨਾਲ ਗੁਜ਼ਰੇ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਜ਼ਰਾ ਇੱਕ ਗੱਲ ਦਾ ਜਵਾਬ ਦੇਣਾ ਕਿ ਤੁਹਾਡੀ ਜ਼ਿੰਦਗੀ ਕਿੱਦਾਂ ਗੁਜ਼ਰ ਰਹੀ ਹੈ, ਹੱਸਦਿਆਂ ਗੁਜ਼ਰਦੀ ਹੈ ਜਾਂ ਟੈਨਸ਼ਨਾਂ ਲੈ ਕੇ ਗੁਜ਼ਰਦੀ ਹੈ? ਅਗਰ ਟੈਨਸ਼ਨਾਂ ਲੈ ਕੇ ਡਰ ਕੇ ਗੁਜ਼ਰਦੀ ਤਾਂ ਇਹਦਾ ਮਤਲਬ ਫਿਰ ਅਸੀਂ ਜ਼ਿੰਦਗੀ ਕੱਟ ਰਹੇ ਹਾਂ, ਜ਼ਿੰਦਗੀ ਜੀ ਨਹੀਂ ਰਹੇ।
ਜ਼ਿੰਦਗੀ ਜੀਣ ਦਾ ਮਤਲਬ ਹੈ, ਜਿੱਦਾਂ ਸਮਝ ਲਓ ਇੱਕ ਬੰਦਾ ਗੱਡੀ 'ਚ ਬਹਿ ਕੇ ਕਿਤੇ ਯਾਤਰਾ ਕਰ ਰਿਹਾ, ਉਹਨੇ ਕਿਸੇ ਮੰਜ਼ਿਲ ਤੇ ਜਾਣਾ ਹੈ, ਤੇ ਇੱਕ ਹੁੰਦਾ ਬੰਦਾ ਰੋਂਦਾ ਹਾਏ ਹਾਏ ਕਰਦਾ ਜਾ ਰਿਹਾ, ਇਹਦਾ ਮਤਲਬ ਸਫ਼ਰ ਕੱਟ ਰਿਹਾ ਹੈ ਕਿ 8 ਘੰਟੇ ਦਾ ਸਫ਼ਰ ਹੈ, ਰੋ ਕੇ ਚਿੰਤਾ ਕਰਕੇ ਕੱਟਣਾ ਹੈ। ਤੇ ਇੱਕ ਹੁੰਦਾ ਹੈ ਉਹ ਸਫ਼ਰ ਦੇ ਹਰ ਪਲ ਦਾ ਆਨੰਦ ਲੈਂਦਾ, ਉਹ ਦੇਖੋ ਕਿੰਨਾ ਸੋਹਣਾ ਝਰਨਾ, ਉਹ ਕਿੰਨਾ ਸੋਹਣਾ ਪਹਾੜ, ਉਹ ਕਿੰਨੀ ਸੋਹਣੀ ਹਵਾ, ਉਹ ਪੂਰਾ ਆਨੰਦ ਲੈਂਦਾ ਹੈ। ਇਹਦਾ ਮਤਲਬ ਸਫ਼ਰ ਉਹ ਵੀ 8 ਘੰਟੇ ਦਾ ਕਰਦਾ ਹੈ, ਪਰ ਉਹਨੇ ਸਫ਼ਰ ਦਾ ਪੂਰਾ ਆਨੰਦ ਲਿਆ। ਸਫ਼ਰ ਤਾਂ ਲੰਘਣਾ ਹੀ ਹੈ, ਟ੍ਰੇਨ 'ਚ ਬੈਠੇ ਹੋ, ਟ੍ਰੇਨ ਨੇ ਤਾਂ ਚਲੀ ਜਾਣਾ ਹੈ, ਰੁਕਣੀ ਨਹੀਂ ਹੈ। ਪਰ ਇਹ ਤੁਹਾਡੇ ਤੇ ਕਿ ਤੁਸੀਂ ਅੰਦਰ ਹਾਏ ਹਾਏ ਕਰਦੇ ਜਾ ਰਹੇ ਹੋ ਜਾਂ ਆਨੰਦ ਲੈਂਦੇ ਜਾ ਰਹੇ ਹੋ। ਹੁਣ ਇਸੇ ਤਰ੍ਹਾਂ ਫਿਰ ਤੁਹਾਨੂੰ ਪੁੱਛਾਂਗੇ, ਚੈੱਕ ਕਰੋ ਆਪਣੇ ਆਪ ਨੂੰ ਕਿ ਅਸੀਂ ਜ਼ਿੰਦਗੀ ਜੀ ਰਹੇ ਹਾਂ ਜਾਂ ਜ਼ਿੰਦਗੀ ਕੱਟ ਰਹੇ ਹਾਂ ਅਸੀਂ। ਜਿਹੜਾ ਹਰ ਵੇਲੇ ਚਿੰਤਾ ਕਰਦਾ ਰਹਿੰਦਾ ਹੈ, ਹਰ ਵੇਲੇ ਡਰਿਆ ਰਹਿੰਦਾ ਹੈ, ਮੇਰੇ ਨਾਲ ਇਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ, ਤਾਂ ਇਹਦਾ ਮਤਲਬ ਜ਼ਿੰਦਗੀ ਕੱਟ ਰਿਹਾ ਹੈ, ਇਹ ਜੀ ਨਹੀਂ ਰਿਹਾ। ਕਿਉਂਕਿ ज़िंदगी उसी की है, ज़िंदगी उसी की है जो मुस्कुराना जानता है। ਕਿਹਦੀ ਜ਼ਿੰਦਗੀ ਹੈ? ਜਿਹੜਾ, ਹੁਣ ਤੁਹਾਡੀ ਜ਼ਿੰਦਗੀ ਕਿਹੜੀ ਹੈ, ਜ਼ਰਾ ਦੱਸ ਦਿਓ ਸਾਨੂੰ, ਮੁਸਕਰਾ ਕੇ ਦੱਸ ਦਿਓ ਫਿਰ, ਪਤਾ ਲੱਗੇ ਤੁਸੀਂ ਜ਼ਿੰਦਗੀ ਜੀ ਰਹੇ ਹੋ, ਕੱਟ ਨਹੀਂ ਰਹੇ ਹੋ, ਜ਼ਿੰਦਗੀ ਦਾ ਆਨੰਦ ਲੈ ਰਹੇ ਹੋ ਹਰ ਪਲ ਦਾ, ਲੈ ਰਹੇ ਹੋ ਕਿ ਨਹੀਂ? ਤੇ ਮੁਸਕਰਾਓ ਥੋੜਾ ਜਿਹਾ। ज़िंदगी उसी की है जो मुस्कुराना जानता है, रोशनी उसी की है जो नफरतों के पर्दे गिराना जानता है। यूं तो बहुत हैं दुनिया में मंदिर, मस्जिद और गुरुद्वारे, यूं तो बहुत हैं दुनिया में मंदिर, मस्जिद और गुरुद्वारे, मगर खुदा उनको मिलता है जो दिलों में प्रेम के दीपक जलाना जानता है। ज़िंदगी उसी की है जो मुस्कुराना। ਹੁਣ ਜਦੋਂ ਲੱਗੇ ਨਾ ਸਵਾਲ ਆ, ਪੁੱਛ ਲਿਆ ਕਰੋ ਆਪਣੇ ਆਪ ਨੂੰ, ਮੈਂ ਜੀ ਰਿਹਾ ਜਾਂ ਕੱਟ ਰਿਹਾ ਆ? ਜੇ ਜੀ ਰਿਹਾ ਤਾਂ ਫਿਰ ਹੱਸ ਦੇਵਾਂ ਥੋੜਾ ਜਿਹਾ, ਚਾਹੇ ਕਿਤੇ ਵੀ ਹੋਵਾਂ, ਥੋੜਾ ਜਿਹਾ ਮੁਸਕਰਾ ਦੇਵਾਂ ਔਰ ਮੁਸਕਰਾ ਕੇ ਆਪਣੇ ਮਾਲਿਕ ਨੂੰ ਦੱਸ ਦੇਵਾਂ ਕਿ ਐ ਮਾਲਿਕ, ਤੇਰੀ ਦਿੱਤੀ ਜ਼ਿੰਦਗੀ ਮੈਂ ਕੱਟ ਨਹੀਂ ਰਿਹਾ, ਆਨੰਦ ਲੈ ਰਿਹਾ ਮੈਂ ਇਹਦਾ, ਇਹ ਜ਼ਿੰਦਗੀ ਦਾ ਆਨੰਦ ਲੈ ਰਿਹਾ ਹਾਂ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਹੁਣ ਫਰਜ਼ ਕਰੋ ਕੋਈ ਸਾਨੂੰ ਦੇ ਦੇਵੇ ਨਾ ਕੋਈ ਚੀਜ਼, ਚਾਹੇ ਉਦਾਹਰਨ ਲੈ ਲਓ, ਕਿਸੇ ਨੇ ਰੋਟੀ ਦੇ ਦਿੱਤੀ ਖਾਣ ਨੂੰ, ਹੁਣ ਰੋਟੀ ਖਾ ਰਹੇ ਨਾਲ ਰੋਈ ਜਾਂਦੇ ਆ, ਕੋਈ ਪੁੱਛੇ ਕਿੱਦਾਂ ਸਵਾਦ? ਬਹੁਤ ਸਵਾਦ ਹੈ, ਬਹੁਤ ਸਵਾਦ, ਨਾਲ ਰੋਈ ਜਾਣਾ। ਜਿੱਦਾਂ ਨੱਥੂ ਲਾਲ ਦੀ ਗੱਲ ਯਾਦ ਆ ਗਈ ਸਾਨੂੰ ਕਿ ਨੱਥੂ ਲਾਲ ਦਾ ਨਵਾਂ ਨਵਾਂ ਵਿਆਹ ਹੋਇਆ। ਜਦੋਂ ਨਵਾਂ ਨਵਾਂ ਵਿਆਹ ਹੋਇਆ ਤਾਂ ਘਰ ਵਾਲੀ ਨੇ ਪਹਿਲੀ ਵਾਰ ਪਰੌਂਠੇ ਬਣਾਏ। ਪਹਿਲੀ ਵਾਰ ਪਰੌਂਠੇ ਬਣਾਏ ਤਾਂ ਨੱਥੂ ਲਾਲ ਬੜੀ ਖੁਸ਼ੀ ਨਾਲ ਹੱਥ ਹੁੱਥ ਧੋ ਕੇ ਨਾ ਟੇਬਲ ਤੇ ਬਹਿ ਗਿਆ। ਕਹਿੰਦਾ, ਲਿਆ ਫੇਰ ਭਾਗਵਾਨੇ, ਪਹਿਲੀ ਵਾਰ ਤੇਰੇ ਹੱਥ ਦੇ ਪਰੌਂਠੇ ਖਾਣੇ ਆ। ਕਹਿੰਦੀ, ਜੀ ਬੜੇ ਪਿਆਰ ਨਾਲ ਬਣਾਏ ਆ। ਹੁਣ ਜਿੱਦਾਂ ਹੀ ਨੱਥੂ ਲਾਲ ਨੇ ਪਹਿਲੀ ਬੁਰਕੀ ਖਾਧੀ ਤਾਂ ਲੂਣ ਇੰਨਾ ਤੇਜ਼ ਕਿ ਬੁਰਕੀ ਅੰਦਰ ਨਾ ਜਾਵੇ।
ਕਿਉਂਕਿ ਪਹਿਲੀ ਵਾਰ ਬਣਾਏ ਵਿਚਾਰੀ ਨੇ। ਪਰ ਨੱਥੂ ਲਾਲ ਨੇ ਇੱਕ ਬੁਰਕੀ ਬੜਾ ਚਬਾ ਚਬਾ ਕੇ ਅੱਖਾਂ 'ਚ ਪਾਣੀ ਆ ਗਿਆ, ਪਰ ਖਾ ਲਈ ਕਿਸੇ ਤਰ੍ਹਾਂ ਕਿ ਇਹਨੂੰ ਹੁਣ ਕੀ ਕਹਿਣਾ ਹੈ, ਪਹਿਲੀ ਵਾਰ ਵਿਚਾਰੀ ਨੇ ਬਣਾਏ ਆ, ਤੈਨੂੰ ਕੀ ਕਹਿਣਾ, ਲੂਣ ਜ਼ਿਆਦਾ ਪਾ ਤੇ, ਲੜਨਾ ਕੀ ਇਹਦੇ ਨਾਲ, ਚਲੋ ਇਹਦੀ ਖੁਸ਼ੀ ਵਾਸਤੇ ਔਖਾ ਸੌਖਾ ਖਾ ਜਾਵਾਂ। ਇਹ ਇੱਕ ਬੁਰਕੀ ਖਾਧੀ, ਅੱਖਾਂ 'ਚ ਪਾਣੀ। ਘਰ ਵਾਲੀ ਦੂਜਾ ਪਰੌਂਠਾ ਲੈ ਕੇ ਆਈ। ਕਹਿੰਦੀ, ਜੀ ਕੀ ਗੱਲ ਹੋ ਗਈ, ਸਵਾਦ ਨਹੀਂ ਬਣੇ? ਕਹਿੰਦਾ, ਬਹੁਤ ਸਵਾਦ ਹੈ, ਬਹੁਤ ਸਵਾਦ ਹੈ, ਮੂੰਹ ਬਹੁਤ ਸਵਾਦ ਹੈ, ਬਹੁਤ ਮਜ਼ਾ ਆ ਰਿਹਾ ਹੈ। ਕਹਿੰਦੀ, ਫਿਰ ਰੋਂਦੇ ਕਾਹਨੂੰ ਆ? ਕਹਿੰਦਾ, ਤਾਂ ਖੁਸ਼ੀ ਦੇ ਆਂਸੂ ਹੈ ਕਿ ਮੇਰੀ ਘਰ ਵਾਲੀ ਨੇ ਪਹਿਲੀ ਵਾਰ ਇੰਨੇ ਪਿਆਰ ਨਾਲ ਬਣਾਏ ਆ, ਮੈਂ ਖੁਸ਼ੀ ਨਾਲ ਰੋ ਰਿਹਾ, ਇਹ ਖੁਸ਼ੀ ਦੇ ਆਂਸੂ ਹੈ। ਉਹ ਕਹਿੰਦੀ, ਅੱਛਾ ਜੀ, ਇੰਨੇ ਪਸੰਦ ਹੈ, ਮੈਂ ਚਾਰ ਪੰਜ ਹੋਰ ਲੈ ਕੇ ਆਂਦੀ ਫਿਰ। ਜ਼ਰਾ ਗੌਰ ਕਰਨਾ। ਹੁਣ ਕਈ ਵਾਰ ਇਦਾਂ ਦੀ ਜ਼ਬਰਦਸਤੀ ਦੀ ਵੀ ਖੁਸ਼ੀ ਹੁੰਦੀ ਹੈ ਕਿ ਅੰਦਰੋਂ ਦੁੱਖ ਹੈ, ਅੰਦਰੋਂ ਬੰਦਾ ਕਹਿ ਨਹੀਂ ਸਕਦਾ, ਪਰ ਬਾਹਰ ਬਹੁਤ ਖੁਸ਼, ਬਹੁਤ ਖੁਸ਼ ਹੈ। ਹੁਣ ਆਹ ਤੁਹਾਡੀ ਖੁਸ਼ੀ ਕਿਹੜੀ ਹੈ, ਅਸਲੀ ਹੈ ਕਿ ਨਕਲੀ? ਕਿ ਮਾਲਕਾਂ ਨੂੰ ਵੀ ਕਹਿ ਦਈਏ ਬਹੁਤ ਖੁਸ਼ ਹੈ ਜੀ ਮੈਂ ਅੰਦਰੋਂ। ਸੋ ਦੇਖੋ, ਇਹ ਜ਼ਿੰਦਗੀ ਵਾਕਈ ਉਹਦੀ ਹੈ। ਹੁਣ ਤੁਸੀਂ ਹੱਸਦੇ ਹੋ ਤਾਂ ਇੱਕ ਮਜ਼ਾ ਆਉਂਦਾ ਕਿ ਨਹੀਂ ਜ਼ਿੰਦਗੀ ਦਾ? ਆਪ ਸੋਚ ਕੇ ਦੱਸੋ ਸਾਨੂੰ, ਜਦੋਂ ਖੁਸ਼ ਹੁੰਦੇ ਹੋ, ਹੱਸਦੇ ਹੋ। ਹੁਣ ਇਹੀ ਤਾਂ ਸਾਡੀ ਆਤਮਾ ਦੀ ਖੋਜ ਹੈ, ਕਿਉਂਕਿ ਤੁਸੀਂ ਦੇਖੋ ਬੰਦਾ ਹਰ ਚੀਜ਼ 'ਚ ਖੁਸ਼ੀ ਲੱਭਦਾ ਹੈ, ਲੱਭਦਾ ਹੈ ਕਿ ਨਹੀਂ? ਬੰਦਾ ਕਹਿੰਦਾ ਮੈਨੂੰ ਅੱਛਾ ਕੱਪੜਾ ਚਾਹੀਦਾ, ਕਿਉਂ? ਤਾਂ ਕਿ ਖੁਸ਼ੀ ਮਿਲੇ, ਪਾ ਕੇ ਖੁਸ਼ੀ ਮਿਲੇ। ਜਿਹੜਾ ਕੱਪੜਾ ਮੈਨੂੰ ਦੁੱਖ ਦੇਗਾ, ਚਾਹੇ ਲੱਖਾਂ ਦਾ ਵੀ ਹੋਵੇ, ਉਹ ਪਾਣਾ ਨਹੀਂ ਬੰਦੇ ਨੇ। ਹੁਣ ਤੁਹਾਡੀ ਜੁੱਤੀ ਜੇ ਇੱਕ 8 ਨੰਬਰ ਦੀ ਜੁੱਤੀ ਆਂਦੀ ਹੈ ਔਰ ਕੋਈ ਤੁਹਾਨੂੰ 7 ਨੰਬਰ ਦੀ ਜੁੱਤੀ ਜ਼ਬਰਦਸਤੀ ਪਵਾ ਦੇ ਔਰ ਕਵੇ, ਲੈ ਭਾਈ, 1 ਲੱਖ ਰੁਪਏ ਦੀ ਹੈ, ਤੂੰ ਪਾ ਕੇ ਹੀ ਤੁਰਨਾ ਆ, ਤਾਂ ਤੁਸੀਂ ਕਿੰਨੇ ਕਦਮ ਤੁਰੋਗੇ ਉਹਦੇ ਨਾਲ? ਤੁਸੀਂ ਕਹਿਣਾ, ਭਾਈ ਲੱਖਾਂ ਨੂੰ ਛੱਡ, ਜਿਹੜੀ ਦੁੱਖ ਦੇ ਰਹੀ ਹੈ ਨਾ ਮੈਨੂੰ, ਇਹਨੂੰ ਮੈਂ ਚਾਰ ਕਦਮ ਨਹੀਂ ਤੁਰ ਕੇ ਸਕਦਾ, ਮੈਨੂੰ ਭਾਈ ਸਸਤੀ ਰਹਿਣ ਦੇ, ਪਰ ਦੇ ਉਹ ਜਿਹੜੀ ਮੈਨੂੰ ਆਰਾਮ ਦੇਵੇ। ਕਿਉਂਕਿ ਬੰਦਾ ਹਰ ਚੀਜ਼ 'ਚ ਖੁਸ਼ੀ ਲੱਭਦਾ ਹੈ ਕਿ ਮੈਂ ਜੁੱਤੀ ਵੀ ਪਾਵਾਂ, ਮੈਨੂੰ ਆਰਾਮ ਦੇਵੇ, ਖੁਸ਼ੀ ਦੇਵੇ, ਕੱਪੜਾ ਪਾਵਾਂ, ਮੈਨੂੰ ਖੁਸ਼ੀ ਦੇਵੇ। ਯਾਨੀ ਹਰ ਚੀਜ਼ ਪਿੱਛੇ ਕਿਤੇ ਨਾ ਕਿਤੇ ਜੁੜੀ ਖੁਸ਼ੀ ਹੁੰਦੀ ਕਿ ਮੈਨੂੰ ਖੁਸ਼ੀ ਚਾਹੀਦੀ ਹੈ। ਇਸ ਲਈ ਜ਼ਿੰਦਗੀ ਉਸੀ ਕੀ ਹੈ। ਇਹ ਜ਼ਿੰਦਗੀ ਵਾਕਈ ਉਹਦੀ ਹੈ ਜਿਹੜਾ ਅੰਦਰੋਂ ਖੁਸ਼ ਰਹਿਣ ਦੀ ਕਲਾ ਸਿੱਖ ਲੈਂਦਾ ਕਿ ਬਾਹਰ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਹਰ ਹਾਲਾਤ ਵਿੱਚ ਮੈਂ ਖੁਸ਼ ਰਹਿਣਾ ਹੈ। ਇਸ ਲਈ ਜਦੋਂ ਮੌਕਾ ਮਿਲੇ, ਥੋੜ੍ਹਾ ਜਿਹਾ ਮੁਸਕਰਾ ਲਿਆ ਕਰੋ ਔਰ ਆਪਣੇ ਮਾਲਿਕ ਨੂੰ, ਐ ਮਾਲਿਕ, ਸ਼ੁਕਰੀਆ ਜ਼ਿੰਦਗੀ ਦੇਣ ਦਾ, ਦੇਖ ਲੈ ਤੇਰੀ ਦਿੱਤੀ ਜ਼ਿੰਦਗੀ ਦਾ ਆਨੰਦ ਲੈ ਰਿਹਾ ਮੈਂ। ਤਾਂ ਫਿਰ ਰੱਬ ਨੇ ਕਹਿਣਾ, ਜੇ ਆਨੰਦ ਲੈ ਰਿਹਾ, ਹੱਸ ਕੇ ਦਿਖਾ ਫਿਰ, ਕਿਉਂਕਿ ਆਨੰਦ ਦਾ ਮਤਲਬ ਇਹੀ ਮੁਸਕਰਾ ਕੇ ਦਿਖਾ। ਤਾਂ ਜੇ ਬੰਦਾ ਮੁਸਕਰਾਵੇ ਹੀ ਨਾ, ਤਾਂ ਫਿਰ ਇਹਦਾ ਮਤਲਬ ਹੈ ਉਹਦੀ ਅੰਦਰ, ਜਿੱਦਾਂ ਦੱਸਿਆ ਨਾ ਬਰੂਸ ਲਿਪਟਨ ਨੇ ਕਿ ਜੈਸੀ ਸਾਡੀ ਸੋਚ ਹੁੰਦੀ ਹੈ, ਸਾਡੇ ਸੈੱਲਾਂ ਨੂੰ ਉਹ ਕੰਟਰੋਲ ਕਰਦੀ ਹੈ। ਤਾਂ ਹੀ ਤਾਂ ਜੇ ਬੰਦਾ ਦੁੱਖ ਬਾਰੇ ਸੋਚਣਾ ਸ਼ੁਰੂ ਕਰ ਦੇਵੇ, ਸਾਡਾ ਪੂਰਾ ਜਿਹੜਾ ਸਿਸਟਮ ਹੈ ਨਾ ਸਰੀਰ ਦਾ, ਇਹ ਦੁੱਖ ਫੀਲ ਕਰਨ ਲੱਗ ਜਾਂਦਾ ਹੈ। ਤਾਂ ਜੇ ਅਸੀਂ ਖੁਸ਼ੀ ਬਾਰੇ ਸੋਚਣਾ ਸ਼ੁਰੂ ਕਰ ਦਈਏ ਤਾਂ ਸਾਡਾ ਰੋਮ ਰੋਮ। ਹੁਣ ਬੰਦਾ ਖੁਸ਼ੀ ਵਿੱਚ ਨੱਚਦਾ ਕਿਉਂ ਹੈ? ਬੰਦਾ ਕਹਿੰਦਾ, ਅੱਜ ਮੈਂ ਇੰਨਾ ਖੁਸ਼ ਹਾਂ, ਧਰਤੀ ਤੇ ਪੈਰ ਨਹੀਂ ਲੱਗਦੇ। ਯਾਨੀ ਖੁਸ਼ੀ ਦੀ ਇੱਥੇ ਹੁੰਦੀ ਹੈ, ਪਰ ਪੈਰ ਵੀ ਆਪਣੇ ਆਪ ਚੱਕ ਹੁੰਦੇ, ਕਿਉਂਕਿ ਬਾਡੀ ਦੇ ਹਰ ਸੈੱਲ ਤੇ ਸਾਡੀ ਸੋਚ ਦਾ ਅਸਰ ਪੈਂਦਾ ਹੈ। ਤਾਂ ਜਦੋਂ ਬੰਦਾ ਦੁਖੀ ਹੁੰਦਾ ਹੈ ਤਾਂ ਫਿਰ ਬੰਦਾ ਕਹਿੰਦਾ, ਯਾਰ ਕੋਈ ਫੜ ਕੇ ਉਠਾ ਦਿਓ ਮੈਨੂੰ, ਆਹ ਚਾਰ ਕਦਮ ਚੱਲਣਾ ਵੀ ਔਖਾ ਹੈ। ਦੇਖਿਆ ਨਾ, ਕਿਸੇ ਦੇ ਘਰ 'ਚ ਮੌਤ ਹੋ ਜਾਵੇ ਤਾਂ ਕਈਆਂ ਨੂੰ ਫੜ ਫੜ ਕੇ ਤੋਰਨਾ ਪੈਂਦਾ ਹੈ, ਸਹਾਰਾ ਦੇ ਕੇ ਲਿਜਾਣਾ ਪੈਂਦਾ ਹੈ। ਤਾਂ ਜਦੋਂ ਖੁਸ਼ੀ ਦੀ ਗੱਲ ਹੋਵੇ, ਵਿਆਹ ਸ਼ਾਦੀ ਹੋਵੇ, ਤਾਂ ਬੁੜੀ ਦਾਦੀ ਵੀ ਕਹਿੰਦੀ, "ਅੱਜ ਨਾ ਰੋਕੋ, ਭੰਗੜਾ ਪਾਣ ਦਿਓ।" ਉਹ ਦਾਦੀ, ਤੇਰੇ ਤਾਂ ਗੋਡੇ ਦੁਖਦੇ ਸੀ, ਲੈ ਅੱਜ ਮੇਰੇ ਪੋਤੇ ਦਾ ਵਿਆਹ ਹੈ, ਅੱਜ ਤਾਂ ਭੰਗੜੇ ਪਾਣੇ ਹੀ ਹੈ। ਖੁਸ਼ੀ ਦੇ ਵਿੱਚ ਬੰਦੇ ਨੂੰ ਐਨਰਜੀ ਇੰਨੀ ਮਿਲ ਜਾਂਦੀ ਹੈ ਕਿ ਬੰਦੇ ਨੂੰ ਦੁੱਖ ਵੀ ਆਪਣੇ। ਔਰ ਇਹ ਗੱਲ ਸਹੀ ਹੈ ਕਿ ਨਹੀਂ? ਕਿਉਂਕਿ ਤੁਹਾਨੂੰ ਫਿਰ ਕਹਾਂਗੇ ਕਿ ਤੁਹਾਡੀ ਸੋਚ ਦਾ ਬੜਾ ਪ੍ਰਭਾਵ ਤੁਹਾਡੇ ਤੇ ਪੈਂਦਾ ਹੈ। ਜੇ ਬਿਮਾਰੀਆਂ ਬਾਰੇ ਸੋਚੋਗੇ ਤਾਂ ਜਲਦੀ ਬਿਮਾਰੀਆਂ ਨੇ ਘੇਰਾ ਪਾ ਲੈਣਾ, ਤਾਂ ਜੇ ਤੰਦਰੁਸਤੀ ਬਾਰੇ, ਮਾਲਕ ਦੀਆਂ ਰਹਿਮਤਾਂ ਬਾਰੇ ਸੋਚੋਗੇ ਤਾਂ ਤੁਹਾਨੂੰ ਹਰ ਜਗ੍ਹਾ ਮਾਲਕ ਦੀ ਰਹਿਮਤ, ਖੁਸ਼ੀਆਂ ਹੀ ਮਿਲਣੀਆਂ ਹੈ। ਇਸ ਲਈ ਕਿਹਾ ਕਿ ज़िंदगी उसी की है जो मुस्कुराना। ਇਸ ਲਈ ਕਲਾ ਦੱਸ ਰਿਹਾ ਤੁਹਾਨੂੰ, ਤਾਂ ਕਿ ਜਾਂਦੇ ਹੋਏ ਸਾਲ ਨੂੰ ਅਸੀਂ, ਜਾਂਦੇ ਹੋਏ ਸਾਲ ਦੇ ਨਾਲ ਨਾਲ ਨਾ ਅਸੀਂ ਆਪਣੀਆਂ ਟੈਨਸ਼ਨਾਂ ਨੂੰ, ਆਪਣੇ ਡਰਾਂ ਨੂੰ ਵੀ, ਆਪਣੀ ਨਿਰਾਸ਼ਾ ਨੂੰ ਔਰ ਆਪਣੀ ਉਦਾਸੀ ਨੂੰ ਵੀ ਨਾਲ ਹੀ ਭੇਜ ਜਾ ਬਈ। ਆ ਪੁਰਾਣਾ ਸਾਲ ਜਾ ਰਿਹਾ ਤੇ ਨਾਲ ਹੀ ਤੂੰ ਵੀ ਚੱਲ ਜਾ, ਕਿਉਂਕਿ ਹੁਣ ਮੈਂ ਜ਼ਿੰਦਗੀ ਜੀਣੀ ਹੈ ਮੁਸਕਰਾਉਂਦਿਆਂ ਹੋਇਆਂ, ਹੁਣ ਮੈਂ ਜ਼ਿੰਦਗੀ ਜੀਣੀ ਹੈ ਖੁਸ਼ੀ ਦੇ ਨਾਲ, ਹੁਣ ਮੈਂ ਜ਼ਿੰਦਗੀ ਜੀਣੀ ਹੈ ਵਿਸ਼ਵਾਸ ਦੇ ਨਾਲ, ਹੁਣ ਮੈਂ ਜ਼ਿੰਦਗੀ ਜੀਣੀ ਹੈ ਨਿਡਰਤਾ ਦੇ ਨਾਲ, ਕਿਉਂਕਿ ਮੈਨੂੰ ਹੁਣ ਪਤਾ ਲੱਗ ਗਿਆ ਹੈ ਕਿ ਮੈਨੂੰ ਸ਼ਕਤੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਹੁਣ ਮੈਂ ਕਿਉਂ ਡਰਾਂ, ਹੁਣ ਮੈਂ ਕਿਉਂ ਚਿੰਤਾ ਕਰਾਂ? ਸਮਝ ਆ ਗਈ ਕਿ ਨਹੀਂ? ਇਸ ਲਈ ਥੋੜ੍ਹਾ ਜਿਹਾ ਮੁਸਕਰਾ ਦਿਆ ਕਰੋ ਔਰ ਧੰਨਵਾਦ ਵੀ ਮਾਲਿਕ ਨੂੰ ਕਹਿਣਾ ਕਿ ਸ਼ੁਕਰੀਆ ਮਾਲਿਕ, ਤੇਰੀ ਦਿੱਤੀ ਜ਼ਿੰਦਗੀ ਦਾ ਮੈਂ ਪੂਰਾ ਕੀ ਲੈ ਰਿਹਾ ਹਾਂ? ਤੁਸੀਂ ਲੈ ਰਹੇ ਹੋ ਨਾ? ਫਿਰ ਕਹਿ ਦਿਓ, ਮੈਂ ਜ਼ਿੰਦਗੀ ਦਾ ਪੂਰਾ, ਮੈਂ ਜ਼ਿੰਦਗੀ ਦਾ ਪੂਰਾ, ਮੈਂ ਜ਼ਿੰਦਗੀ ਦਾ ਪੂਰਾ ਆਨੰਦ ਆ ਗਿਆ, ਆ ਗਿਆ, ਆ ਗਿਆ। ਫੀਲ ਹੋਇਆ ਕਿ ਨਹੀਂ? ਕੀ ਫੀਲ ਹੋਇਆ? ਖੁਸ਼ੀ ਫੀਲ ਹੋਈ ਕਿ ਨਹੀਂ? ਉਹਨੂੰ ਫੀਲ ਕਰੋ, ਮਹਿਸੂਸ ਕਰੋ। ਚਲੋ ਥੋੜ੍ਹਾ ਜਿਹਾ ਕਰਦੇ ਹਾਂ ਅਸੀਂ ਆਪਣੇ ਵੱਲੋਂ, ਥੋੜ੍ਹਾ ਆਨੰਦ ਤੁਹਾਡੇ ਵੱਲ ਭੇਜਦੇ ਹਾਂ, ਜਿੱਦਾਂ ਨਾ ਸਮੁੰਦਰ ਦੀਆਂ ਲਹਿਰਾਂ ਆਉਂਦੀਆਂ ਹੁੰਦੀਆਂ ਐਦਾਂ। ਹੁਣ ਤੁਸੀਂ ਫੀਲ ਕਰਨਾ, ਭੇਜੀਏ ਸ਼ੁਰੂ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਫੀਲ ਕਰੋ ਇਸ ਨੂੰ, ਕੀ ਫੀਲ ਹੋਇਆ ਅੰਦਰ? ਆਂਦਾ ਨਾ? ਇਹ ਆਨੰਦ ਹੈ, ਪਰ ਫੀਲ ਕਰਨਾ ਪੈਂਦਾ ਹੈ ਕਿ ਮੈਨੂੰ ਮੇਰੇ ਮਾਲਿਕ ਨੇ ਆਨੰਦ ਨਾਲ ਭਰਪੂਰ ਕਰ ਦਿੱਤਾ। ਬੜਾ ਆਨੰਦ ਹੈ ਜ਼ਿੰਦਗੀ 'ਚ, ਬੜੀ ਖੁਸ਼ੀ ਹੈ ਜ਼ਿੰਦਗੀ 'ਚ, ਕਿਉਂਕਿ ਜੋ ਅਸੀਂ ਫੀਲ ਕਰਦੇ ਹਾਂ, ਮਾਲਿਕ ਦੀ ਤਰਫੋਂ ਉਹੀ ਆਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਅੱਜ ਤੋਂ ਇਹ ਨਾ ਸੋਚਿਓ, ਹਾਏ ਕਿਤੇ ਬਿਮਾਰ ਨਾ ਹੋ ਜਾਵਾਂ, ਫਿਰ ਬਿਮਾਰੀਆਂ ਹੀ ਆਣੀਆਂ। ਜਿਹੜਾ ਬੰਦਾ ਸੋਚਦਾ ਰਵੇ ਨਾ, ਅੱਜ ਤਾਂ ਮੈਂ ਠੀਕ ਹਾਂ, ਕੱਲ੍ਹ ਨੂੰ ਕਿਤੇ ਬਿਮਾਰ ਨਾ ਹੋ ਜਾਵਾਂ। ਔਰ ਇੱਕ ਗੱਲ ਹੋਰ ਦੱਸਾਂਗੇ, ਇੱਕ ਪੁਆਇੰਟ, ਕਈ ਬੰਦੇ ਇਦਾਂ ਦੇ ਹੁੰਦੇ ਆ ਕਿ ਪਹਿਲਾਂ ਬਿਮਾਰ ਹੁੰਦੇ ਆ ਜਾਂ ਪਹਿਲਾਂ ਕੋਈ ਨਸ਼ਾ ਕਰਦੇ, ਅੱਜ ਉਹ ਠੀਕ ਹੈ, ਫਿਰ ਪਤਾ ਕੀ ਕਰਦੇ ਆ ਸਾਰਿਆਂ ਨੂੰ, ਪਹਿਲਾਂ ਮੈਂ ਬਹੁਤ ਬਿਮਾਰ ਹੁੰਦਾ ਸੀ, ਤੈਨੂੰ ਪਤਾ ਪਹਿਲਾਂ ਮੈਨੂੰ ਆਹ ਪ੍ਰੋਬਲਮ ਹੁੰਦੀ ਸੀ, ਆਹ ਮੇਰੇ ਪੇਟ 'ਚ ਰਸੋਲੀਆਂ ਹੁੰਦੀਆਂ ਸੀ, ਆਹ ਮੈਂ ਨਾ ਇੰਨਾ ਪੈਗ ਪੀ ਲੈਂਦਾ ਸੀ, ਸ਼ਰਾਬਾਂ ਦੀਆਂ ਦੋ ਦੋ ਬੋਤਲਾਂ ਪੀ ਜਾਂਦਾ ਸੀ। ਜਦੋਂ ਇਦਾਂ ਦੀਆਂ ਗੱਲਾਂ ਬਾਰ-ਬਾਰ ਕਰਦੇ ਤਾਂ ਕਿਹੜੀ ਚੀਜ਼ ਨੂੰ ਦੁਬਾਰਾ ਖਿੱਚ ਰਹੇ ਆ ਉਹ? ਇਦਾਂ ਦੇ ਬੰਦੇ ਦੁਬਾਰਾ ਜਲਦੀ ਹੀ ਇਹ ਨਸ਼ਾ ਛੱਡਣ ਬਾਰੇ ਉਹ ਗੱਲ ਕਰਦੇ ਰਹਿਣਗੇ ਨਾ, ਤੈਨੂੰ ਪਹਿਲਾਂ ਬਹੁਤ ਨਸ਼ਾ ਕਰਦਾ ਹੁੰਦਾ ਸੀ, ਪਰ ਹੁਣ ਛੱਡ ਦਿੱਤਾ, ਪਰ ਪਹਿਲਾਂ ਮੈਂ ਨਾ ਦੋ ਦੋ ਬੋਤਲਾਂ ਪੀ ਜਾਂਦਾ ਸੀ। ਉਮੀਦ ਹੈ ਕਿ ਜਲਦੀ 3-4 ਮਹੀਨੇ ਬਾਅਦ ਇਹਨੇ ਸ਼ੁਰੂ ਕਰ ਦੇਣੀ ਹੈ, ਕਿਉਂਕਿ ਇਹਦਾ ਧਿਆਨ ਹੀ ਗੱਲ ਹੀ ਨਸ਼ੇ ਦੀ ਕਰ ਰਿਹਾ ਹੈ। ਤੇ ਕਈ ਬੰਦੇ ਬਿਮਾਰੀਆਂ ਦੀ ਗੱਲ, ਪਹਿਲਾਂ ਮੈਂ ਬਹੁਤ ਬਿਮਾਰ ਸੀ, ਉਹ ਹੁਣ ਮੈਂ ਠੀਕ ਹਾਂ। ਪਹਿਲਾਂ ਮੈਨੂੰ ਆਹ ਬਿਮਾਰੀ ਨੇ ਬੜਾ ਤੰਗ ਕੀਤਾ ਸੀ, ਹੁਣ ਮੈਂ ਠੀਕ ਹਾਂ। ਇਹਦਾ ਮਤਲਬ ਇਹਦਾ ਧਿਆਨ ਵੀ, ਜਦੋਂ ਬਿਮਾਰੀ ਚਲੀ ਗਈ ਤਾਂ ਉਹਦੀ ਗੱਲ ਕਰਨੀ ਵੀ ਬੰਦ ਕਰ ਦਿਓ। ਨਸ਼ਾ ਚਲਾ ਗਿਆ ਤਾਂ ਉਹਦੇ ਬਾਰੇ ਸੋਚਣਾ ਵੀ, ਪਹਿਲਾਂ ਤੁਸੀਂ ਕੀ ਕਰਦੇ ਸੀ, ਬੰਦ ਕਰ ਦਿਓ। ਕਿਉਂਕਿ ਰੱਬ ਨੇ ਸਾਨੂੰ ਅੱਖਾਂ ਅੱਗੇ ਕਿਉਂ ਦਿੱਤੀਆਂ? ਤਾਂ ਕਿ ਅੱਗੇ ਦੇਖੀਏ, ਪਿਛਲਾ ਯਾਦ ਨਾ ਕਰੀਏ ਕਿ ਪਿੱਛੇ ਕੀ ਸੀ। ਸਮਝਦੇ ਹੋ ਕਿ ਨਹੀਂ? ਜੇ ਰੱਬ ਨੇ ਦੇਣੀਆਂ ਹੁੰਦੀਆਂ ਤਾਂ ਅੱਖਾਂ ਪਿੱਛੇ ਵੀ ਦੇ ਦੇਣੀਆਂ ਸੀ ਕਿ ਲੈ ਵੀ ਅੱਗੇ ਵੀ ਦੇਖ ਤਾਂ ਪਿੱਛੇ ਵੀ ਦੇਖ। ਪਰ ਇੱਕ ਇਸ਼ਾਰਾ ਹੈ, ਅੱਗੇ ਅੱਖਾਂ ਕਿਉਂ ਦਿੱਤੀਆਂ? ਕਿਉਂਕਿ ਰੱਬ ਨੂੰ ਪਤਾ ਹੈ ਕਿ ਸਾਡੀ ਜ਼ਿੰਦਗੀ ਅੱਗੇ ਹੈ, ਪਿੱਛੇ ਨਹੀਂ ਹੈ। ਸਾਡੀ ਮੰਜ਼ਿਲ ਅੱਗੇ ਹੈ, ਪਿੱਛੇ ਨਹੀਂ ਹੈ। ਅੱਗੇ ਜ਼ਿੰਦਗੀ ਹੈ ਤਾਂ ਦੇਖ ਵੀ ਅੱਗੇ। ਇਹ ਨਾ ਦੇਖ ਮੇਰੇ ਪਿੱਛੇ ਇੰਨੇ ਦੁੱਖ ਸੀ, ਇਹ ਦੇਖ ਕਿ ਆਉਣ ਵਾਲੇ ਸਮੇਂ 'ਚ ਮੇਰਾ ਮਾਲਿਕ ਮੈਨੂੰ ਕਿਹੜੀਆਂ ਖੁਸ਼ੀਆਂ ਦੇ ਸਕਦਾ ਹੈ, ਕਿਹੜੀਆਂ ਰਹਿਮਤਾਂ ਮੇਰੀ ਝੋਲੀ 'ਚ ਮੇਰੇ ਮਾਲਿਕ ਨੇ ਪਾਣੀਆਂ, ਉਹ ਅੱਗੇ ਹੈ ਰਹਿਮਤਾਂ। ਸਮਝਦੇ ਹੋ ਕਿ ਨਹੀਂ? ਪਰ ਅਸੀਂ ਪਿਛਲਾ ਹੀ ਸੋਚਦੇ ਰਹਿੰਦੇ ਹਾਂ, ਪਿੱਛੇ ਇਦਾਂ ਸੀ, ਪਿੱਛੇ ਉਦਾਂ ਸੀ, ਪਿੱਛੇ ਆਹ ਹੋ ਗਿਆ, ਪਿੱਛੇ ਉਹ ਹੋ ਗਿਆ। ਉਹ ਪਿਛਲਾ ਛੱਡੋ ਤਾਂ ਕਿ ਆਉਣ ਵਾਲੇ ਕੱਲ੍ਹ ਦੀਆਂ ਖੁਸ਼ੀਆਂ ਨਾਲ ਤੁਸੀਂ ਭਰਪੂਰ ਹੋਣ ਵਾਸਤੇ ਤਿਆਰ ਹੋ ਜਾਵੋ। ਸਮਝਦੇ ਹੋ ਕਿ ਨਹੀਂ? ਜਿਸ ਲਈ ਪਿੱਛੇ ਬਿਮਾਰੀ ਸੀ, ਛੱਡ ਦਿਓ ਅੱਜ ਤੋਂ। ਅੱਜ ਤੋਂ ਬਿਮਾਰੀ ਦੀ ਚਰਚਾ ਕਰਨੀ ਨਹੀਂ। ਪਿੱਛੇ ਮੈਂ ਜਿੱਦਾਂ ਦਾ ਮਰਜ਼ੀ ਬੁਰੇ ਤੋਂ ਬੁਰਾ ਨਸ਼ਾ ਕਰਦਾ ਸੀ, ਅੱਜ ਤੋਂ ਮੈਂ ਉਹਦੀ ਚਰਚਾ, ਹੁਣ ਮਾਲਿਕ ਨੇ ਰਹਿਮਤ ਕਰ ਦਿੱਤੀ, ਹੁਣ ਉਹ ਗੱਲ ਨਹੀਂ ਕਰਨੀ। ਹੁਣ ਇਹ ਕਹੋ ਬਹੁਤ ਮਾਲਿਕ ਦੀ ਰਹਿਮਤ ਹੈ ਔਰ ਇੱਦਾਂ ਹੀ ਰਹਿਮਤਾਂ ਭਰਪੂਰ ਰਹਿਣੀਆਂ ਹੈ। ਹੁਣ ਅੱਗੇ ਅੱਗੇ ਰਹਿਮਤਾਂ ਹੀ ਹੋਣੀਆਂ ਹੈ। ਯਾਨੀ ਉਹ ਨੈਗੇਟਿਵਿਟੀ ਦੀ ਗੱਲ ਹੀ ਬਿਲਕੁਲ ਬੰਦ ਹੀ ਕਰ ਦਿਓ ਆਪਣੇ ਜੀਵਨ 'ਚ। ਖੁਸ਼ੀਆਂ ਦੀ ਗੱਲ ਕਰੋ, ਰਹਿਮਤਾਂ ਦੀ ਗੱਲ ਕਰੋ। ਕਾਹਦੀ ਗੱਲ ਕਰਨੀ ਹੈ? ਰਹਿਮਤਾਂ ਦੀ। ਇਸ ਲਈ ਫਿਰ ਕਹਾਂਗੇ ਕਿ ज़िंदगी उसी की है जो, ਕਹਿ ਦਿਓ, ਮੁਸਕਰਾ ਕੇ ਕਹੋ ਜ਼ਰਾ। हाँ, ज़िंदगी उसी की है जो मुस्कुराना जानता है, रोशनी उसी की है जो नफरतों के पर्दे गिराना। ਰੋਸ਼ਨੀ ਦਾ ਮਤਲਬ ਉਹਦੀ ਰਹਿਮਤ ਕਹਿ ਲਓ, ਪਰਮਾਤਮਾ ਦੀ ਕਿਰਪਾ ਕਹਿ ਲਓ, ਕਿ ਪਰਮਾਤਮਾ ਦੀ ਕਿਰਪਾ, ਉਹਦੀ ਰਹਿਮਤ ਦੀ ਰੋਸ਼ਨੀ ਉਹਨਾਂ ਨੂੰ ਮਿਲਦੀ ਹੈ ਜੋ ਆਪਣੇ ਜੀਵਨ ਚੋਂ ਨਫ਼ਰਤਾਂ ਦੇ ਪਰਦਿਆਂ ਨੂੰ ਗਿਰਾ ਦਿੰਦੇ ਹੈ। ਇਹ।